ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Anu ਅਤੇ ਤਾਜ ਦੇ ਵਿੱਚ। ਅੱਜ ਮੈਂ ਚਲਾਣੀ ਸਿੱਖ ਰਹੀ ਹਾਂ ਐਕਟਿਵਾ, ਮੇਰੀ ਸਕੂਟਰੀ, ਤੇ ਦੇਖਦੇ ਹਾਂ ਮੇਰੇ ਤੋਂ ਚੱਲਦੀ ਹੈ ਕਿ ਨਹੀਂ, ਪਰ ਮੈਂ ਕੋਸ਼ਿਸ਼ ਤਾਂ ਪੂਰੀ ਕਰੂੰਗੀ ਚਲਾਉਣ ਦੀ। ਚਲਾ ਕੇ ਦੇਖਦੇ ਹਾਂ ਆਪਾਂ। ਚਲੋ ਹੁਣੇ ਤਿਆਰ।
ਮੰਮੀ, ਮੈਂ ਵੀ ਤੁਹਾਡੀ
ਚਲੋ ਜੀ, ਤੇਜਵੀਰ ਵਗ ਗਿਆ ਅੰਦਰ। ਹੁਣ ਆਪਾਂ ਚਲਾਉਂਦੇ ਹਾਂ ਸਕੂਟਰੀ, ਦੇਖਦੇ ਹਾਂ ਆਪਣੇ ਤੋਂ ਸਟਾਰਟ ਹੁੰਦੀ ਹੈ ਕਿ ਨਹੀਂ। ਪਹਿਲਾਂ ਆਪਾਂ ਇਹਨੂੰ ਥੋੜਾ ਇੱਧਰ ਵਗ ਇੱਧਰ ਜਾ ਕੇ।
ਮੰਮੀ, ਮੈਂ ਵੀ ਮੈਂ ਵੀ ਮੈਂ ਵੀ ਆ ਗਿਆ, ਮੈਂ ਵੀ ਆ ਗਿਆ।
ਤੂੰ ਕਿੱਧਰ ਹੈ? ਪਹਿਲਾਂ ਮੈਨੂੰ ਤਾਂ ਚਲਾਉਣੀ ਨਹੀਂ ਆਉਂਦੀ। ਪਹਿਲਾਂ ਸਿੱਖੀਏ ਤਾਂ ਸਹੀ ਆਪਾਂ ਚਲਾਉਣੀ।
ਮੈਂ ਝੂਟਾ ਲੂੰਗਾ।
ਚਲੋ ਜੀ, ਆਪਾਂ ਕਰਾਂਗੇ ਸਕੂਟਰੀ ਸਟਾਰਟ। ਆਏ ਹਾਏ। ਚਲੋ ਜੀ, ਪਹਿਲਾਂ ਆਪਾਂ ਦੇਖਦੇ ਹਾਂ ਤੇਲ।
ਪਹਿਲਾਂ ਤੇਲ ਦੇਖੋ, ਤੇਲ ਕਿੰਨਾ।
ਪਹਿਲਾਂ ਸਕੂਟਰੀ ਥੋੜੀ ਅੱਗੇ ਕਰ ਲਈਏ, ਬਣਾ ਹੋਇਆ ਤੁਸੀਂ।
ਯਾ ਯਾ ਯੋ ਯੋ ਹਨੀ।
ਹਾਂ ਜੀ, ਆਪਾਂ ਇਹਨਾਂ 'ਚ ਦੇਖਦੇ ਹਾਂ ਤੇਲ ਪਹਿਲਾਂ। ਚਾਬੀ ਲਾ, ਖੁੱਲੀ ਨਹੀਂ ਰਹੀ। ਇਹ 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 ਕਿਵੇਂ
Two thousand years later.
ਖੁੱਲ ਗਈ, ਖੁੱਲ ਗਈ। ਮੈਨੂੰ ਤਾਂ ਪਹਿਲਾਂ ਲੱਗਿਆ ਕਿਤੇ ਮੈਂ ਤਾਂ ਖੁੱਲਣੀ ਹੀ ਨਹੀਂ।
ਆਹ ਵਾਲਾ ਖੁੱਲਿਆ, ਆਹ ਵਾਲਾ ਖੁੱਲਿਆ।
ਲੈ ਖੜ ਜਾ, ਖੜ ਜਾ, ਹੁਣ ਦੁਬਾਰਾ ਖੋਲਦੇ ਆਪਾਂ। ਆਹ ਖੁੱਲ ਗਈ, ਖੁੱਲ ਗਈ। ਤੇਲ ਤਾਂ ਦੇਖਦੇ ਆ ਹੈਗਾ ਕਿ ਨਹੀਂ
ਉਹ ਤੇਜ ਵੀਰ ਉਧਰ ਬੈਠਾ ਦੇਖ ਰਿਹਾ ਗੇਟ ਵਿੱਚ ਦੀ।
ਹੈਗਾ ਥੋੜਾ ਜਿਹਾ। ਚਲੋ ਆਪਣੇ ਚਲਾਉਣ ਦੇ ਕੰਮ ਤਾਂ ਆਜੂ। ਬੰਦ ਕਰ ਲਈਏ। ਹਾਂ, ਹੋ ਗਈ ਬੰਦ।
ਚੱਲ।
ਓ ਓਹੋ, ਇਹ ਤਾਂ ਸੀਟ ਹੀ ਖੁੱਲ ਗਈ। ਹੁਣ ਹੋ ਗਈ ਬੰਦ। ਚਲੋ ਚੱਲੀਏ, ਕਰੀਏ ਸਕੂਟਰੀ ਸਟਾਰਟ।
ਯਾਰੇ ਕੱਢੋ। ਉਹ ਦੇਖੋ ਮੰਮੀ।
ਹਾਂ ਜੀ, ਹੁਣ ਆਪਾਂ ਕਰੀਏ ਸਕੂਟਰੀ ਸਟਾਰਟ। ਚੱਲੀਏ, ਹੋਊਗੀ, ਹੋਈ ਨਹੀਂ ਰਹੀ। ਹੋ ਗਈ।
ਚੱਲ।
ਚਲੋ ਜੀ, ਸਕੂਟਰੀ ਤਾਂ ਹੋ ਗਈ ਸਟਾਰਟ। ਚੱਲ ਇੰਨਾ ਕੁ ਤਾਂ ਮੈਨੂੰ ਦੱਸਤਾ ਸੀ ਵੀ ਐਵੇਂ ਸਟਾਰਟ ਹੁੰਦੀ ਹੈ, ਹੁਣ ਆਉਂਦੀ ਤਾਂ ਹੈ ਨਹੀਂ ਮੈਨੂੰ। ਦੇਖਦੇ ਹਾਂ ਹੁਣ ਆਪਾਂ ਚਲਾਉਣੇ ਆ ਕੀ ਬਣਦਾ ਆਪਣਾ ਸਕੂਟਰੀ ਨਾਲ। ਇੱਕ ਤਾਂ ਭਾਰੀ ਬਹੁਤ ਹੈ। ਸੱਚੀ ਗਿਰ ਗਈ। ਕਿਵੇਂ ਚੱਲੂਗੀ? ਪੰਗਾ ਤਾਂ ਲੈ ਲਿਆ ਸਕੂਟਰੀ। ਏ ਹਾਏ ਹਾਏ, ਏ ਹਾਏ ਹਾਏ, ਬੜਾ ਪੰਗਾ ਹੀ ਲੈ ਲਿਆ ਇਹਦੇ ਨਾਲ ਤਾਂ। ਮੈਂ ਸਿੱਖ ਕੇ ਤਾਂ ਹਟੂ ਮੈਂ, ਫਿਰ ਵੀ ਚਲਾ ਕੇ ਤਾਂ ਹਟੂੰਗੀ ਮੈਂ ਵੀ, ਇਹੋ ਜਿਹੀ ਗੱਲ ਨਹੀਂ ਹੈਗੀ, ਚਲਾਉਂਗੀ ਤਾਂ ਸਹੀ ਫਿਰ ਵੀ। ਇਹ ਇੱਕ ਤਾਂ ਬੈਕ ਹੀ ਨਹੀਂ ਹੋ ਰਹੀ, ਹੁਣ ਇੱਧਰ ਨੂੰ ਅੜ ਗਈ। ਆਹ ਬੜਾ ਪੰਗਾ ਹੈ।
ਚਲੋ ਜੀ, ਸਕੂਟਰੀ ਤਾਂ ਆਪਾਂ ਨੇ ਔਖੇ ਸੌਖੇ ਮੋੜ ਲਈ। ਆਪਾਂ ਹੁਣ ਲੈ ਕੇ ਚੱਲੀਏ ਬਾਹਰ ਨੂੰ ਪੰਗਾ ਲੈ ਕੇ। ਦਮ ਹੀ ਲੱਗ ਚੜ ਗਿਆ। ਚਲੋ ਜੀ ਚੱਲੀਏ। ਚਲੋ ਖੜ ਜਾਓ, ਹੁਣ ਗੇਟ ਖੋਲੀਏ ਪਹਿਲਾਂ, ਫਿਰ ਪੰਗਾ ਲਵਾਂਗੇ। ਇੱਥੇ ਖੜਾ ਦਿੰਦੇ ਆ ਇਹਨੂੰ। ਕਿੱਥੇ ਸਟੈਂਡ? ਥੋੜੀ ਜਿਹੀ ਅੱਗੇ ਕਰਕੇ ਖੜ ਗਈ। ਆਪਾਂ ਖੋਲ ਦਈਏ ਗੇਟ। ਆ ਫੇਰ ਅੜ ਗਿਆ ਕੰਮ ਉਰੀ। ਚੱਲ ਥੋੜਾ ਪਿੱਛੇ ਕਰ ਦਈਏ ਹੁਣ ਇਹਨੂੰ। ਚਲੋ ਜੀ, ਚਲੋ ਚੱਲੀਏ ਬਾਹਰ ਨੂੰ। ਵੀਡੀਓ ਨਾਲ ਜੁੜੇ ਰਹੋ, ਵੀਡੀਓ ਆਪਾਂ ਜ਼ਰੂਰ ਚਲਾਵਾਂਗੇ।
और अभी तो रुको, क्लाइमैक्स अभी बाकी है।
ਸਕੂਟਰੀ। ਚਲੋ ਜੀ, ਇਹ ਆ ਕੈਂਡੀ ਪਰਾਂ ਜਾ। ਕੋਈ ਦੇਖਦਾ ਤਾਂ ਨਹੀਂ ਗਵਾਂਢੀ, ਕਿਤੇ ਜਲੂਸ ਨਿਕਲ ਜੇ। ਹੈ ਵੀ ਆ ਕਿੱਥੇ ਆਪਾਂ। ਚਲੋ ਜੀ, ਚਲੋ ਜੀ। ਲੈ ਇਹ ਤਾਂ ਪਹਿਲੀ ਸੈਲਫ ਤੇ ਹੀ ਸਟਾਰਟ ਹੋ ਜਾਂਦੀ ਆ। ਚੱਲੀਏ। ਇਹ ਮੂਹਰੇ ਨਾ ਆ ਜੇ ਕੁਛ। ਹਾਏ, ਕਿਵੇਂ ਚੱਲੂ?
वाह क्या सीन है, वाह क्या सीन है।
ਚਲਾ ਕੇ ਤਾਂ ਹਟੂ ਮੈਂ ਫਿਰ ਵੀ।
ਮੰਮੀ, ਤੇਜਵੀਰ ਨੂੰ ਤਾਂ ਫੜ ਲੈ।
ਖੜ ਜਾ, ਤੈਨੂੰ ਜਵਾਕਾਂ ਦੀ ਪਈ ਆ, ਮੈਨੂੰ ਮਾੜੇ ਜਿਹੇ ਚਲਾ ਕੇ ਦੇਖ ਲੈਣ ਦੇ।
ਓਏ।
ਹੋਰ ਮੈਂ ਸਕੂਟਰੀ ਲਿਆਂਦੀ ਵੀ ਆ, ਮੈਨੂੰ ਸਿੱਖਣ ਵੀ ਨੀ ਦਿੰਦੇ। ਹੁਣ ਤਾਂ ਮੈਂ ਚਲਾ ਲੂੰ।
ਚੱਲ ਗਈ, ਚੱਲ ਗਈ, ਚੱਲ ਪਈ, ਚੱਲ ਪਈ, ਚੱਲ ਪਈ, ਚੱਲ ਪਈ। ਐ ਆ ਗਿਰ ਗਿਆ।
ਕੀ ਹੋ ਗਿਆ?
ਬੜਾ ਪੰਗਾ ਨੂੰ ਚੱਕੇ ਨਹੀਂ ਯਾਰ। ਮੈਂ ਚਲਾਉਂ ਫਿਰ ਵੀ, ਆਪਾਂ ਹਾਰ ਨਹੀਂ ਮੰਨਦੇ।
ਕੀ ਹੋ ਗਿਆ?
ਪੁੱਤ ਗਿਰ ਗਈ। ਤੂੰ ਦੰਦ ਕੱਢਦੀ ਆ, ਮੇਰੇ ਸੱਟ ਵੱਜਣੀ ਸੀ।
ਆ ਤੇਲ ਦੀ ਤੇਲ ਦੀ।
ਮੁੰਡਾ ਪਰਾਂ ਲੈ ਜਾ, ਇੱਥੇ ਸੱਟ ਨਾ ਲਵਾ ਦੀ। ਹੁਣ ਤਾਂ ਐਂ ਹੀ ਰੋਲ ਕੇ ਲੈ ਕੇ ਜਾਊਂ। ਲੱਗੀ ਬੜੀ ਆ ਕਸੂਤੀ ਸੱਟ। ਆਏ ਹਾਏ, ਇਹ ਤਾਂ ਭਾਰੀ ਬਹੁਤ ਹੈ ਪੰਗਾ, ਐਡੀ ਸਕੂਟਰੀ ਨਾਲ ਲੈ ਲਿਆ। ਚਲੋ ਜੀ, ਹੁਣ ਤਾਂ ਲੱਗੀ ਹਲੇ ਗੋਡੇ ਤੇ ਸੱਟ। ਸਕੂਟਰੀ ਮੈਂ ਪੱਕਾ ਚਲਾਉਂ, ਚਲਾ ਕੇ ਦਿਖਾਉਂ ਤੁਹਾਨੂੰ। ਕੋਈ ਨਾ, ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਸਾਡੇ YouTube channel ਨੂੰ ਸਬਸਕ੍ਰਾਈਬ ਕਰਿਓ। Thank you.